20 ਕੁ ਦਿਨ ਮੈਂ ਪਹਿਲਾਂ ਕਹਿਣ ਡਿਆ ਕਿ ਹੁਣ ਬਸ ਆਪਾਂ ਨਾ ਜਹਾਜ਼ਾਂ ਤੇ ਰਿਹਾ ਕਰ, ਤੇ ਹੁਣ ਆਪਾਂ ਜਾ ਰਹੇ ਆਊਟ ਆਫ ਇੰਡੀਆ। ਕੀ ਕਹਿਣਾ?
ਕੋਲਕਾਤਾ।
ਕੋਲ ਸਾਲਾ ਬਦਰੰਗ।
ਦਿਲ ਨਹੀਂ ਲੱਗਣਾ ਭਾਈ ਤੁਹਾਡੇ ਬਿਨਾ ਇੰਡੀਆ 'ਚ।
ਅਮਰੀਕਾ ਵੀ ਜਾਵਾਂਗੇ। ਦਾਰੂ ਨਾ ਪੀਂਦਾ ਹੋਵੇ, ਜਰਦਾ ਨਾ ਖਾਂਦਾ ਹੋਵੇ। ਜਹਾਜ਼ ਸ਼ਾਇਦ ਮੈਂ ਲੈ ਹੀ ਲਵਾਂ ਯਾਰ। Malaysia, Singapore, bank, life is ਸਾਰਾ ਜਿਹੜਾ ਮੰਦਿਰ ਆ ਲੱਕੜ ਦਾ ਬਣਿਆ।
Light of society. And the seven. Don't forget to put my name, huh?
ਤੁਹਾਨੂੰ ਵਿਖਾ ਦਈਏ ਬੈਂਕ। ਲਓ ਜੀ, ਵਰਕਆਊਟ ਹੋ ਗਿਆ ਜੇ। ਆਪਣੀ ਐਕਸਰਸਾਈਜ਼ ਨਾ ਮਿਸ ਕਰੋ, ਠੀਕ? ਇਹਨੂੰ ਹੁਣ ਮੈਂ ਕਹਿਣਾ ਕਿ ਮੈਨੂੰ ਮੋਟਰਸਾਈਕਲ ਕਰ ਦੇ, ਤੇ ਹੁਣ ਮੋਟਰਸਾਈਕਲ ਨੂੰ ਫੋਨ ਕਰਨ ਲੱਗੀ। ਸਾਹਮਣੇ ਗੋਰੇ ਬੀਅਰ, ਪਤਾ ਨਹੀਂ ਕੀ ਕਹਿਣ ਦੇ ਇੱਥੇ, ਕਾਲਾ ਡਿਨਰ।
Island, island.
ਪਤਾਇਆ, ਪਤਾਇਆ। ਜੰਨਤ, ਜੰਨਤ ਜਿਹਨੂੰ ਕਹਿੰਦੇ, ਜ਼ਿੰਦਗੀ ਦੀ ਜੰਨਤ। ਇਹਨੂੰ ਆਪਾਂ ਕਹਿੰਦੇ ਸਫਾਰੀ ਵਾਲ ਰਾਮਬਾਗ। ਖੈਣੀ ਚੈਣੀ ਬਾਡੀ ਬਣਾਉਣੀ ਆ।
ਤੇ मिला, मैं वहाँ मारना चालू। Siberian tiger.
ਉਸ ਤੇ ਆਏ ਖੈਣੀ ਕੋਣ ਦੀ, ਇਹਨੂੰ ਖੈਣੀ ਚੈਣੀ ਲਵਾ ਮਾੜੀ ਜੀ।
हाँ, खैनी चैनी खाएंगा।
ਨਹੀਂ, ਇਹ ਨਹੀਂ ਕੁਝ ਕਹਿੰਦਾ। ਜਾ ਮੂੰਹ ਦੇ ਵਿੱਚ ਲਾਇਆ ਬੁੱਲ੍ਹਾਂ 'ਚ ਮਾੜੀ ਜੀ। ਜਿਹੜਾ ਵੇਖਣ ਡਿਆ, ਵੀਡੀਓ ਬਣਾਉਣ ਡਿਆ ਫੁੱਫੜਾ ਦਾ, ਇਹਨਾਂ ਨੂੰ ਕਹਿੰਦੇ ਕੀ ਆ?
वो छोटा मगरमच्छ।
ਭਾਜੀ, ਕੀ ਨਾਮ ਹੈ?
ਮੈਨੂੰ ਆਪ ਨਹੀਂ ਪਤਾ।
ਚਲੋ ਫਿਰ ਵੇਖਣ ਕਿਹੜਾ ਤੋਂ ਬਾਅਦ ਹੋਏਗਾ ਕਾਉਸ਼। ਜੇ ਮਾਮਾ ਜੀ ਦੱਸ ਦੇਣਗੇ ਨਾ, ਅਗਲਾ Thailand ਦਾ ਟੂਰ ਫ੍ਰੀ। ਅੱਜ ਉਹ ਲੈ, ਅਜੇ ਕੱਲ ਮਿਹਨਤ ਨਹੀਂ ਲੱਗੀ ਆ, ਡਬਲ ਮਸਲ ਇੱਥੇ ਆਉਂਦੇ ਸੜਕ ਤੇ। ਕਿਸੇ ਵੇਲੇ ਨਾ ਆਪਾਂ ਅਚਾਨਕ ਹੀ ਕੋਈ ਵਰਡ ਬੋਲ ਦਿੰਦੇ ਆ ਤੇ ਉਹ ਪੂਰਾ ਹੋ ਜਾਂਦਾ। 20 ਕੁ ਦਿਨ ਮੈਂ ਪਹਿਲਾਂ ਕਹਿਣ ਡਿਆ ਕਿ ਹੁਣ ਬਸ ਆਪਾਂ ਨਾ ਜਹਾਜ਼ਾਂ ਤੇ ਰਿਹਾ ਕਰਨਾ। ਉਹ ਕੋਈ ਇਹੋ ਜਿਹੀ ਪ੍ਰਮਾਤਮਾ ਵੱਲੋਂ ਵਿੱਧ ਬਣੀ, ਇੱਕ ਹਫ਼ਤਾ ਪਹਿਲਾਂ ਜਹਾਜ਼ ਤੇ ਇੰਡੀਗੋ, ਤੇ ਹੁਣ ਆਪਣਾ ਜਸ ਵੀ ਕਿਹੜੀ ਵਿਸਤਾਰਾ?
Vistara.
Vistara airlines. ਦੱਸਾਂਗੇ ਜਾਣਾ ਕਿੱਥੇ ਆ, ਜਾ ਕੇ ਦੱਸਾਂਗੇ ਤੇ ਵੀਡੀਓ ਪੈ ਗਈਆਂ। ਤੇ ਹੁਣ ਆਪਾਂ ਜਾ ਰਹੇ ਆਊਟ ਆਫ ਇੰਡੀਆ, ਠੀਕ ਆ। ਫਲਾਈਟਾਂ ਦਾ ਚੱਕਰ ਇਹ ਹੈਗਾ ਵਾ ਵੀ ਇੱਥੋਂ ਆਪਾਂ ਜਾ ਰਹੇ ਆ ਪਹਿਲਾਂ ਦਿੱਲੀ, ਠੀਕ ਆ। ਕਹਿੰਦੇ ਦਿੱਲੀ ਨਹੀਂ ਕਹਿਣਾ, ਕਹਿਣਾ ਦਿੱਲੀ। ਉਸ ਤੋਂ ਬਾਅਦ ਆਪਾਂ ਜਾਣਾ ਕਲਕੱਤਾ ਨਹੀਂ ਕਹਿਣਾ, ਕੀ ਕਹਿਣਾ?
ਕੋਲਕਾਤਾ।
ਕੋਲ ਸਾਲਾ ਬਦਰੰਗ। ਕੋਲਕੱਤਾ, ਕੋਲਕੱਤਾ ਜਾਣਾ।
ਕੋਲਕਾਤਾ।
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 ਤੇ ਉਸ ਤੋਂ ਬਾਅਦ ਫਿਰ ਸਿੱਧਾ ਹੀ ਉੱਥੇ ਜਾ ਕੇ ਦੱਸਾਂਗੇ ਵੀ ਕਿੱਥੇ ਜਾਣਾ ਆਊਟ ਆਫ ਇੰਡੀਆ। ਕੋਈ ਰਾਜਨ ਜੀ, ਕਿੱਦਾਂ ਤੁਸੀਂ ਬਹੁਤ ਸੈਡ ਜਿਹਾ ਲੱਗ ਰਹੇ ਅੱਜ?
ਦਿਲ ਨਹੀਂ ਲੱਗਣਾ ਭਾਈ ਤੁਹਾਡੇ ਬਿਨਾ ਇੰਡੀਆ 'ਚ।
ਦਿਲ ਤੇ ਆਉਣ ਲਈ ਤੇਰੇ ਕੋਲ ਬੜੇ ਹੈਗੇ ਆ, ਪਤਾ ਮੈਨੂੰ।
ਨਹੀਂ, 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 ਕੋਈ ਵੀ ਨਹੀਂ ਹੈਗਾ।
ਬੜੇ ਹੈਗੇ ਤੇਰੇ ਕੋਲ ਦਿਲ ਲਾਉਣ ਲਈ।
ਦਿਲ ਤੁਹਾਡੇ ਬਿਨਾਂ।
ਬਹੁਤ ਹੋ ਗਿਆ। ਸਰੀਰ ਤੌਰ ਤੇ ਹੀ ਵੱਖਰੇ ਹੁੰਦੇ ਨਾ ਬੰਦਾ, ਆਤਮਿਕ ਤੌਰ ਤੇ ਦੇਖ ਹੀ ਹੁੰਦਾ।
ਵੀਡੀਓ ਕਾਲ ਤੇ ਕਰਿਆ ਕਰੋਗੇ ਉੱਥੇ ਜਾ ਕੇ?
ਵੀਡੀਓ ਕਾਲ ਮੈਂ ਕਦੀ ਨਹੀਂ ਕਿਸੇ ਨੂੰ ਕੀਤੀ, ਨਾ ਮੈਂ ਕਰਦਾ, ਨਾ ਮੈਂ ਸੁਣਦਾ।
ਮੈਨੂੰ ਤੇ ਕਰੋਗੇ ਭਾਜੀ।
WhatsApp call, only WhatsApp. Video call I don't like, no like video call.
ਮੈਨੂੰ ਤੇ ਕਰੋਗੇ ਭਾਈ।
ਚੱਲ ਨਾਲੇ ਤੁਹਾਨੂੰ ਪਤਾ ਲੱਗੇ 14 14 ਘੰਟੇ ਮੈਂ ਕੰਮ ਕਰਦਾ, ਥੋੜਾ ਤੁਹਾਨੂੰ ਪਤਾ ਤਾਂ ਲੱਗੇ ਮੇਰੀ ਵੈਲਿਊ ਕੀ ਆ। ਤੁਸੀਂ ਇਹ ਸੋਚਿਆ ਬਦਰੰਗੀ ਆ।
ਨਹੀਂ, ਨਹੀਂ।
ਸਹਿਗਲ ਸਾਹਿਬ ਦੀ ਮਾੜੀ ਕੋਈ ਗੱਲਬਾਤ ਕਰੋ ਇੰਟਰਵਿਊ। ਕਾਲੀ ਜਿਹੀ ਬੜੀ ਆਉਂਦੀ ਵੀਡੀਓ ਅੱਜ ਨਾ, ਅੰਦਰ ਜੇ ਬੈਠੇ ਸਾਰੇ ਕਾਲੇ ਕਾਲੇ ਜਿਹੇ ਆਉਂਦੇ ਆ।
ਆਹੋ, ਸਾਰੇ ਕਾਲੇ ਆ।
ਬਦਰੰਗ ਹੋ ਗਏ ਸਾਰੇ।
ਮੈਂ ਗੋਰਾ ਹਾਂ ਭਾਜੀ।
ਤੂੰ ਵੀ ਨਹੀਂ ਗੋਰਾ ਆਉਣ ਡਿਆ।
ਮੈਂ ਗੋਰਾ ਹੀ ਹਾਂ ਭਾਈ।
ਨਹੀਂ, ਸਾਫ਼ ਨਹੀਂ ਹੈਗੀ ਵੀਡੀਓ, ਪਤਾ ਨਹੀਂ ਕਿਉਂ।
ਚਾਨਣ ਪੂਰਾ, ਇਹ ਤੋਂ ਵੱਧ ਚਾਨਣ ਕਿੰਨਾ ਹੋਣਾ?
ਹੈਂ?
ਮੈਂ ਆਪਣੇ ਫੋਨ 'ਚ
ਨਹੀਂ, ਉਹ ਅੰਦਰ ਛੱਤ ਛੁੱਤ ਜੀ ਪਈ ਨਾ, ਸਾਲਾ ਸਿਸਟਮ ਜਿਹਾ ਇੰਡੋਰ ਆ।
ਉਹ ਭਾਈ।
ਚਲ ਫੇਰ ਲਾ ਦਾਂਗੇ ਅੱਗੋਂ।
ਅੱਜ ਡੋਲਾ ਪੰਪ ਕਰਕੇ ਆਏ ਭਾਈ।
ਡੋਲਾ ਪੰਪ।
ਅੱਜ ਸਾਲਾਂ ਬਾਅਦ ਦੀ ਪਹਿਲੀ ਵਾਰੀ ਭਾਈ ਨੂੰ ਅੱਧੀ ਬਾਂਹ 'ਚ ਵੇਖਿਆ।
ਅਸਲੀ ਭਾਈ ਨੂੰ ਲੈ ਕੇ ਮਿੰਟੋ ਮਿੰਟ ਆਇਆ। ਹੁਣ ਆ ਨਹੀਂ ਪਤਾ ਭਾਈ ਚੱਲੇ ਕਿੱਥੇ ਗਏ ਆ।
ਆਊਟ ਆਫ ਇੰਡੀਆ ਚੱਲੇ, ਹੋਰ ਕਿੱਥੇ ਚੱਲੇ ਆ?
ਆਊਟ ਆਫ ਇੰਡੀਆ ਕਿੱਥੇ? ਅਮਰੀਕਾ, ਕੈਨੇਡਾ, ਆਸਟ੍ਰੇਲੀਆ।
ਦੱਸਾਂ ਜਾ ਕੇ, ਵੀਡੀਓ ਪੈਂਦੀਆਂ ਰਹਿਣੀਆਂ, ਵੀਡੀਓ ਬਹੁਤ ਹੋਣਗੀਆਂ। ਅਮਰੀਕਾ ਵੀ ਜਾਵਾਂਗੇ, ਸਭ ਜਗ੍ਹਾ ਜਾਵਾਂਗੇ। ਅਜੇ ਜਿਹੜੀ ਚੀਜ਼ ਦਾ ਵੀਜ਼ਾ ਲਵਾਇਆ ਉੱਥੇ ਤੇ ਪਹਿਲਾਂ ਹੋ ਆਈਏ।
ਸਾਨੂੰ ਦੱਸ ਦਿਓ ਕਿੱਥੇ ਚੱਲੇ ਜੇ।
ਇੱਕ ਆਪਾਂ ਪਹਿਲਾਂ ਜਾ ਕੇ ਏਅਰਪੋਰਟ ਤੇ ਜਾ ਕੇ ਆਪਾਂ ਇੱਕ ਥੋੜੀ ਪੌਣੇ ਸਟੋਰੀ ਲਾਈਟ ਜੀ, ਕਲੈਪ ਕਲੂਪ ਜੀ ਕਰਦੇ ਆ।
ਸਾਨੂੰ ਆਹੀ ਪਤਾ ਬਸ ਏਅਰਪੋਰਟ ਤੇ ਚੱਲੇ ਆ।
ਮੁੜ ਕੇ ਫਿਰ ਇਸ ਤੋਂ ਬਾਅਦ ਆਪਾਂ ਜਾਣਾ ਦਿੱਲੀ, ਫਿਰ ਜਾਣਾ ਆਪਾਂ ਕੋਲਕਾਤਾ, ਉਸ ਤੋਂ ਬਾਅਦ ਸਸਪੈਂਸ ਸਰਪ੍ਰਾਈਜ਼, ਉੱਥੇ ਜਾ ਕੇ ਫਿਰ ਵੀਡੀਓ ਅੱਜ ਨਹੀਂ ਕੱਲ ਪਊਗੀ ਵੀਡੀਓ।
ਪਰ ਮੈਂ ਭਾਵੁਕ ਜਿਹਾ ਹੁੰਦਾ ਵਾ ਭਾਈ।
ਹੈ?
ਭਾਵੁਕ ਜਿਹਾ ਹੁੰਦਾ ਵਾ ਭਾਈ।
ਨਹੀਂ ਹੁੰਦਾ ਕੋਈ ਨਹੀਂ। ਦਾਰੂ ਨਾ ਪੀਂਦਾ ਹੋਵੇ, ਜਰਦਾ ਨਾ ਖਾਂਦਾ ਹੋਵੇ, ਸੂਟਾ ਨਾ ਲਾਉਂਦਾ ਹੋਵੇ, ਸਿਰਮੇ ਨਾ ਜਾਂਦਾ ਹੋਵੇ, ਇਹੋ ਜਿਹਾ ਲੱਭ ਦੇ ਪਰਾਹੁਣਾ ਮਾਏ ਮੇਰੀਏ।
ਪਰ ਚੱਲੇ ਕਿੱਥੇ ਜੇ? ਆਇਓਗੇ ਜਲਦੀ ਵਾਪਸ?
ਗਾੜੀ ਬੋਲ।
ਜੇ ਤੂੰ ਮੈਨੂੰ ਚਾਹੁੰਦੀ। ਮੇਰੀ ਆਵਾਜ਼ ਨਹੀਂ ਵਧੀਆ ਭਾਈ, ਤੁਹਾਡੀ ਜ਼ਿਆਦਾ ਵਧੀਆ ਏ।
6 ਲੱਖ ਰੁਪਈਆ ਨਾ ਲਟਾਉਂਦਾ ਤੇ ਅੱਜ ਤੇਰੇ ਪਿੱਛੇ ਨਾ ਮੈਂ ਆਉਂਦਾ।
ਇਹ ਸਟਾਈਲ ਹੀ ਆ।
21,000, 6 ਲੱਖ।
ਨਹੀਂ, ਜਲਦੀ ਆਇਓਗੇ ਵਾਪਸ?
ਜਲਦੀ ਜਲਦੀ, ਮਿੰਟੋ ਮਿੰਟ ਹੀ ਜਾਣਾ, ਮਿੰਟੋ ਮਿੰਟ ਹੀ ਆਉਣਾ। ਅਸਲ 'ਚ ਮੇਰੀ ਨਾ ਗੱਲਬਾਤ ਚੱਲਦੀ ਫਿਰਦੀ ਆ, ਇੱਕ ਦੋ ਏਅਰਲਾਈਨ ਦਾ ਡਾਊਨ ਜਾ ਰਹੀਆਂ, ਜਿੱਦਾਂ ਫੋਰਡ ਬੰਦ ਹੋ ਗਈ, ਸ਼ੈਵਰਲੇ ਬੰਦ ਹੋ ਗਈ, ਤੇ ਉਹ ਜਹਾਜ਼ ਸ਼ਾਇਦ ਮੈਂ ਲੈ ਹੀ ਲਵਾਂ, ਕਿਉਂਕਿ ਟੂਰ ਹੁਣ ਜਹਾਜ਼ਾਂ ਦਾ ਲੱਗਿਆ ਕਰਨੇ ਆ।
ਪੱਕਾ ਨਾ? ਪਾਈ ਵੀਡੀਓ ਵੈਸੇ ਜਹਾਜ਼ ਦੀ ਵੀ।
ਜਹਾਜ਼ ਲੈਣਾ ਆਪਾਂ। ਜਹਾਜ਼ ਕਿੰਨਾ ਕੁ ਮਹਿੰਗਾ ਵਾ?
ਉਹ ਲਿਖਿਆ ਸੀ ਤੁਸੀਂ ਰਾਜਾ ਫਿਰਦਾ ਜਹਾਜ਼ ਮੁੱਲ ਲੈਣ ਨੂੰ।
ਹਾਂ, ਜਹਾਜ਼ ਵੀ ਲੈ ਲਾਂਗੇ ਯਾਰ।
ਕਿੱਥੇ ਚੱਲੇ ਸਰ ਜੀ, ਕਿੱਥੇ ਚੱਲੇ ਜੇ?
Out of India.
Out of India ਕਿੱਥੇ ਭਾਜੀ?
ਤਿੰਨ ਆਪਸ਼ਨ ਹੈਗੀਆਂ, ਮਲੇਸ਼ੀਆ, ਸਿੰਗਾਪੁਰ, ਬੈਂਕਾਕ। ਹੁਣ ਤੁਸੀਂ ਮੇਰੀਆਂ ਵੀਡੀਓ ਵੇਖ ਲੈ ਜ਼ਿਆਦਾ ਮੈਂ ਕਿੱਥੇ ਜਾਣਾ।
ਠੀਕ ਆ, ਵੀਡੀਓ ਵੇਖ ਕੇ ਗੈਸ ਕਰਨਾ ਪੈਣਾ ਵਾ।
ਠੀਕ ਆ, ਹਾਂ।
ਕਦੋਂ ਆਓਗੇ ਵਾਪਸ?
ਤੈਨੂੰ ਤਾਂ ਕਿਹਾ ਬਣਾ ਪਾਸਪੋਰਟ, ਤੂੰ ਬਣਾਉਂਦਾ ਹੀ ਨਹੀਂ ਆ।
ਮੈਨੂੰ ਵੀ ਲੈ ਜਾਓ ਭਾਜੀ, ਲੈ ਜਾਓ, ਵੇਖ ਲਓ।
ਤੂੰ ਪਾਸਪੋਰਟ ਨਹੀਂ ਬਣਾਉਂਦਾ, ਮੈਂ ਕੀ ਕਰਾਂ?
ਆਧਾਰ ਕਾਰਡ ਤੇ ਲੈ ਜਾਓ।
ਆਧਾਰ ਕਾਰਡ ਤੇ ਲੈ ਲੈ। ਵਰਕਆਊਟ ਵੀ ਕਰੋ, ਸਾਰੀਆਂ ਚੀਜ਼ਾਂ ਕਰੋ, ਪਰ ਲਾਈਫ ਨੂੰ ਇੱਕ ਬੈਲੈਂਸ ਰੱਖੋ। Life is balance, life ਦਾ ਨਾਮ ਹੀ ਬੈਲੈਂਸ ਆ। ਤੇ 14-14 ਘੰਟੇ ਕੰਮ ਕਰਕੇ ਨਾ ਆ ਮੁੰਡਿਆਂ ਨੇ ਦਿਮਾਗ ਥਕਾਤਾ, ਤੇ ਹੁਣ ਜੀ ਕਰਦਾ ਸੀ ਵੀ ਭੂਮੀ ਭੂਮੀ ਕਰੀਏ।
ਛੱਡ ਕੇ ਚੱਲਿਆ ਨੂੰ।
ਤੇ ਲਾਈਫ ਦੇ ਵਿੱਚ ਪਹਿਲੀ ਵਾਰੀ ਐਕਸਪੀਰੀਅੰਸ ਹੈਗਾ ਵਾ ਕਿ ਮੈਂ ਪਹਿਲੀ ਵਾਰੀ ਕੱਲਾ ਘੁੰਮਣ ਚੱਲਿਆ, ਕੱਲਾ। ਜਿਸ ਤਰ੍ਹਾਂ ਮੈਂ ਕਹਿਣਾ ਨਾ ਸੈਲਫ ਲਵਰ, ਸੈਲਫ ਡਿਪੈਂਡ ਤੇ ਸੈਲਫ ਕੌਨਫੀਡੈਂਸ, ਤੇ ਪਹਿਲੀ ਵਾਰੀ ਸੈਲਫ ਲਵਰ ਸਟਾਈਲ ਕਿੰਗ ਪਹਿਲੀ ਵਾਰੀ ਘੁੰਮਣ ਚੱਲਿਆ foreign, out of India, Bangkok, Singapore ਤੇ ਮਲੇਸ਼ੀਆ। ਇਸ ਤੋਂ ਬਾਅਦ ਆਪਾਂ ਤੁਹਾਨੂੰ ਜਾਵਾਂਗੇ ਦਿੱਲੀ। ਦਿੱਲੀ ਤੋਂ ਫਲਾਈਟ ਹੈਗੀ ਆ ਆਪਣੀ ਵਿਸਤਾਰਾ ਏਅਰਲਾਈਨਸ ਕਲਕੱਤਾ, ਤੇ ਉਸ ਤੋਂ ਬਾਅਦ ਆਪਾਂ ਜਾਣਾ Bangkok. Thank you very much.
ਫੇਰ ਦੱਸਦਾ ਜੀ।
ਮੀਨਾਕਾਰੀ ਚੈੱਕ ਕਰੋ, ਸਾਰਾ ਜਿਹੜਾ ਮੰਦਿਰ ਆ ਲੱਕੜ ਦਾ ਬਣਿਆ, ਵੇਖੋ ਕਿਆ ਬਾਤ ਹੈ। ਇੱਕ ਵੀ ਚੀਜ਼ ਹੋਰ ਕੋਈ ਨਹੀਂ ਲੱਗੀ, ਸਾਰੀ ਲੱਕੜ, ਲੱਕੜ ਦਾ ਮੰਦਿਰ, 500 ਸਾਲ ਪੁਰਾਣਾ।
ਵੇਖੋ।
Good thing in this world, right? Great example of people. And the fifth rule.
ਓਏ ਹੋਏ ਹੋਏ।
Exactly. ਵੇਖੋ। Our life purpose. And
English ਦੇ ਵਿੱਚ ਟ੍ਰਾਂਸਫਰ ਕਰਨ ਡਈ ਹੈ।
Two opposite side of society. And the seven, which is last. Family, right? Family. The importance of our family. And also everyone, this is feedback book for you because your feedback is really important for us, especially for me. So if you enjoy with me, I'm sure you are, <laughs> you can write my name, okay? And you can write down everything, your suggestion, your feelings, which part you like most and why, okay? But don't forget to put my name, huh? But you already forget my name, right? Oh my God. <laughs> What's my name?
Avon.
Kinda.
Kinda.
<laughs> Aylin, yes. Aylin. My name is Aylin, so don't forget to put my name. And also everyone, we have photo album for you, photo book for your Instagram account. So you can check it out and you can take good pictures for your Instagram account. And just over there, we have small box for you from your big heart. So if you want to support our team, you can do that from your heart. So everyone, our journey is finished now. And I would like to say that, ขอบคุณค่ะ, everyone, thank you so much. Thank you so much, everyone. Nice to meet you. Thank you so much. I hope you enjoy, but I enjoy a lot with you. Thank you so much. Nice to meet you, everyone. Thank you. And if you have any question, you can ask me. And we have feedback book in the both sides. Thank you so much, everyone. Thank you. ขอบคุณค่ะ everyone. Thank you so much.
Time ਹੈਗੀ ਆ, ਕੱਲ੍ਹ ਦਾ ਟਾਈਮ ਨਹੀਂ ਲੱਗਾ ਵਲੌਗ ਦਾ ਤੇ ਤੁਹਾਨੂੰ ਵਿਖਾ ਦਈਏ ਬੈਂਕਾਕ ਰੋਡ, ਵਿਖਾ ਦਈਏ ਇੱਥੋਂ ਦੀਆਂ ਬੱਸਾਂ, ਕਾਰਾਂ। ਰੂਲ ਬਹੁਤ ਆ। ਮੈਂ ਵੇਖ ਲਓ 2 ਦਿਨ ਹੋ ਗਏ ਇੱਥੇ ਕਿਸੇ ਨੂੰ ਹਾਰਨ ਮਾਰਦਾ ਨਹੀਂ ਵੇਖਿਆ। No horn use, no horn, no horn. Line ਲੱਗੀ ਆ, ਲੋਕੀ ਲਾਈਨਾਂ ਜਾਣ ਵੇਖੋ, ਜਾਮ ਲੱਗਦਾ ਪਰ ਖੁੱਲ੍ਹ ਜਾਂਦਾ। ਲਓ ਜੀ, ਵਰਕਆਊਟ ਹੋ ਗਿਆ ਜੇ ਖਤਮ ਤੇ ਹੁਣ ਆਪਾਂ ਚੱਲਦੇ ਹੋਟਲ। ਜਿੱਦਾਂ ਰੋਜ਼ ਇੰਜੋਏ ਆ, ਉਦਾਂ ਡੇਲੀ ਵਰਕਆਊਟ ਵੀ ਡੇਲੀ ਕਰੀਦਾ, ਠੀਕ ਆ। ਤੇ ਬਿਲਕੁਲ ਓਪਨ ਜਿਮ ਆ, ਇਦਾਂ ਬਾਹਰ ਰੋਡ ਆ ਤੇ ਇਦਾਂ ਓਪਨ ਜਿਮ ਆ। ਉੱਪਰ ਟੀਨਾਂ ਪਈਆਂ, ਗਰਮੀ ਬੜੀ ਪਰ ਸਾਨੂੰ ਪਸੰਦ ਆ।
ਇਸ ਕਰਕੇ ਇਹ ਸਭ ਤੋਂ ਵੱਡਾ ਇਹੋ ਹੀ ਸ਼ੌਂਕ ਹੈ ਵੀ ਜੇ ਬਾਹਰ ਘੁੰਮਣ ਆਏ ਨਾ, ਆਪਣੀ ਐਕਸਰਸਾਈਜ਼ ਨਾ ਮਿਸ ਕਰੋ, ਠੀਕ ਆ? ਇਹਨੂੰ ਹੁਣ ਮੈਂ ਕਹਿਣਾ ਕਿ ਮੈਨੂੰ ਮੋਟਰਸਾਈਕਲ ਕਰ ਦੇ, ਤੇ ਇਹ ਹੁਣ ਮੋਟਰਸਾਈਕਲ ਨੂੰ ਫੋਨ ਕਰਨ ਲੱਗੀ ਹੈ, ਕਿਉਂਕਿ ਇਹ ਨਾ ਹੋਵੇ ਬੰਦਾ ਮੁੜ ਕੇ ਭਰਾ ਇੱਥੇ ਗਵਾਚ ਹੀ ਜਾਵੇ, ਪਤਾ ਸੁਰ ਕੱਖ ਨਹੀਂ ਲੱਗਦਾ। ਪਰ ਲੋਕ ਬੜੇ ਇਮਾਨਦਾਰ ਆ। ਹਾਂ, ਇਹ ਰਿਸੈਪਸ਼ਨ ਦੇ ਇੱਥੇ ਪੈਸੇ ਇਕੱਠੇ ਕਰਨ ਡਈ ਫੁੱਫੜੀ, ਨੋਟ ਪਾਲੀ ਜਾਣ ਡਈ। ਇਦਾਂ ਬਸ ਮੁੰਡੇ ਨੰਗੇ ਵਰਕਆਊਟ ਕਰਦੇ ਆ, ਪਾਣੀ ਪੀ ਜਾਂਦੇ ਆ, ਕੋਈ ਕੋਚ ਨਹੀਂ, ਕੋਈ ਕੁਛ ਨਹੀਂ। ਮਸ਼ੀਨਾਂ ਦੇਖੋ ਕਿੰਨੀਆਂ। ਹਾਂ, ਇਦਾਂ ਬਸ ਆਈ ਜਾਂਦੇ ਆ ਬਦਰੰਗ। ਆ ਵੇ ਇੱਥੇ ਬੈਠੇ ਐਸ਼ੀ ਕਰਨ ਡਏ। ਬੜੇ ਵੀਰੋ ਧੰਨ ਭਾਗ ਜੇ ਵੀ ਆਪਾਂ ਆਪਣੇ ਬੜਾ ਵਧੀਆ।
นี่นะ มอเตอร์ไซค์นะ 30 บาทนะ โอเค
30 ਬਾਟ ਕਹਿੰਦੀ ਲੱਗਣੇ ਆ ਮੋਟਰਸਾਈਕਲ ਦੇ। ਆ ਮੋਟਰਸਾਈਕਲ ਕਰਕੇ ਦੇਣ ਲੱਗੀ, ਹੁਣ ਮੈਂ ਚੱਲਿਆ। ਔਰ ਸਾਹਮਣੇ ਗੋਰੇ ਬੀਅਰ ਪੀਣ ਡਏ ਆ। ਜਿਮ ਦੇ ਵਿੱਚ ਹੀ ਸਿਸਟਮ ਚੱਲਣ ਡਿਆ। ਆ ਵੇ ਇੱਧਰ ਆ ਵੇ ਬੈਠੇ ਬਦਰੰਗੇ। ਆ ਰੋਡ ਆ, ਆ ਜਿਮ ਆ। ਉਹ ਵੇ ਇਦਾਂ ਹੀ ਬਸ ਕੱਪੜੇ ਕੁਪੜੇ ਲਾਹ ਕੇ ਐਕਸਰਸਾਈਜ਼ ਲਾਈ ਜਾਂਦੇ ਆ। ਉਹ ਵੇ ਭਲਵਾਨ ਨੰਗਾ, ਕੋਈ ਰੂਲ ਨਹੀਂ, ਕੋਈ ਕੋਚ ਨਹੀਂ, ਬਸ ਸਿਰਫ ਪੈਸਾ। ਰੋਡ ਆ ਬਾਹਰ। ਇਹ ਲਾਈ ਜਾਂਦੇ ਆ। ਜਦੋਂ ਮੈਂ ਆਇਆ ਉਦੋਂ ਮੈਂ 50 ਬਾਟ ਦੇ ਗਿਆ ਤੇ ਹੁਣ ਇਹਨੇ 30 ਬਾਟ ਕਹਿਣ ਡਈ ਹੈ। ਹਾਂ, 30 ਰੁਪਏ ਰਾਤ ਦੇ ਸਾਈਡ ਤੇ ਦੇ ਦੇਣੇ ਆ। ਹਾਂ, ਉਹ ਵੇ ਕਹਿਣ ਡਈ।
ตำรวจเลยค่ะ
ਹਾਂ, ਇਹਨੇ ਕਰਤਾ ਸਿਸਟਮ। ਕਹਿੰਦੀ ਆ ਜਾ।
พี่ถึงไหนแล้วคะ
ਹਾਂ, ਸਾਨਾ ਬਾਨਾ, ਆ ਜਾ ਨਾ।
ใช่ ค่ะ
ਆ ਜਾ। ਸਟਾਈਲ ਕਿੰਗ ਨੇ ਜਾਣਾ, ਜਲਦੀ ਆ ਜਾ।
อยู่ตรงป้อมตำรวจหรือยังพี่
ਹਾਂ ਜੀ, ਸਾਈਡ। ਆ ਜਾ, ਆ ਜਾ, ਆ ਜਾ।
โอเคค่ะ
ਆ ਜਾ। ਕਮ। Which type? Okay. ਪਹਿਲੇ ਨਜ਼ਰ ਵਲੌਗ ਬਣਾ ਦਈਏ ਮਾੜਾ ਜਿਹਾ, ਤੁਹਾਨੂੰ ਦੱਸ ਦਈਏ ਆਪਾਂ ਕਿੱਥੇ ਆਏ ਆ। ਫਿਨ ਅਪ, ਫਿਨ ਅਪ, ਪਤਾ ਨਹੀਂ ਕੀ ਕਹਿਣ ਡਏ ਇੱਥੇ, ਕਾਲਾ ਡਿਨਰ ਆ, ਕੀ ਮਿਲਣਾ ਇੱਥੇ ਫਿਨ ਅਪ। ਬਾਕੀ ਅੰਦਰ ਜਾ ਕੇ ਪਤਾ ਲੱਗੂਗਾ ਫਿਨ ਅਪ ਚ ਕੀ ਹੈਗਾ। ਫਿਨ ਅਪ। ਉਹ ਆ ਗਏ ਮਾਮਾ ਜੀ। ਵਲੌਗ ਦਾ ਭੁੱਲ ਜਾਂਦਾ ਚੇਤਾ, ਬੰਦਾ ਮੈਂ ਇਕੱਲਾ ਵਾਂ। ਤੇ ਹੁਣ ਤੁਹਾਨੂੰ ਆਪਾਂ ਵਿਖਾਵਾਂਗੇ ਕਿਹੜਾ ਬੀਚ ਆ, ਕੀ ਨਾਮ ਇਹਦਾ? Which name beach?
Which beach?
Island, island.
Island.
Island,
Thailand beach, island, Thailand.
Thailand, Thailand, Pattaya.
Pattaya, Pattaya.
Pattaya boom boom.
Coral Island, ਦੇਖੋ ਨਜ਼ਾਰੇ। ਜੰਨਤ, ਜੰਨਤ ਜਿਹਨੂੰ ਕਹਿੰਦੇ, ਜ਼ਿੰਦਗੀ ਦੀ ਜੰਨਤ। ਹੁਣ ਇੰਸਟਾਗ੍ਰਾਮ ਚਲਾਵਾਂ, ਮਿਹਨਤ ਲਾਵਾਂ, ਘੁੰਮਾਂ, ਵਲੌਗ ਬਣਾਵਾਂ, ਇੰਨੇ ਕੰਮ ਹੁੰਦੇ ਨਹੀਂ ਨਾ ਇਕੱਲੇ ਬੰਦੇ ਕੋਲ। ਤੁਹਾਨੂੰ ਇੱਥੋਂ ਵਿਖਾ ਦੇਣੇ ਨਜ਼ਾਰੇ, ਕਰੋ ਚੈੱਕ। ਬਹੁਤ ਸੋਹਣਾ। ਆਏ ਹੋਏ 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 ਹੋਏ। ਲਾਗੇ ਲਾਗੇ ਨਿੱਕੇ ਨਿੱਕੇ ਪਹਾੜ ਲਾਗੇ।
ਸਾਰਾ ਵਿਊ ਤੁਹਾਨੂੰ ਵਿਖਾ ਦੇਣਾ। ਅਗਲਾ ਵਲੌਗ ਫਿਰ ਵੱਡਾ ਬਣਾਵਾਂਗੇ ਜਦੋਂ ਗਏ ਨਾ ਬਾਹਰ, ਤੇ ਸੰਧੂ ਸਾਹਿਬ ਸਾਡੇ ਨਾਲ ਹੋਣੇ ਆ, ਫਿਰ ਵਲੌਗ ਪਾਵਾਂਗੇ, ਤੁਹਾਨੂੰ ਸਰਪ੍ਰਾਈਜ਼ ਦੇਵਾਂਗੇ ਫਿਰ। ਇਸ ਤੋਂ ਬਾਅਦ ਕਿੱਥੇ ਜਾ ਰਹੇ ਆਪਾਂ? ਇਹਨੂੰ ਆਪਾਂ ਕਹਿੰਦੇ ਸਫਾਰੀ ਵਰਲਡ। ਕਿਸੇ ਵੇਲੇ ਕਿਸੇ ਨੇ ਬੈਂਕਾਕ ਆਉਣਾ ਹੋਵੇ ਤੇ ਬਹੁਤ ਵਧੀਆ ਵੇਖਣ ਵਾਲੀ ਜਗ੍ਹਾ safari world. This is the Safari World. हाँ राजू, कैसे हो?
हाँ, सब बढ़िया।
मजा आ रहा है?
बिल्कुल।
कहाँ आए हो?
हाँ।
कहाँ आए हो?
गार्ड बाहर पार्क।
ਰਾਮਬਾਗ। ਰਾਮਬਾਗ ਆਇਆ ਕਹਿੰਦਾ, ਮੈਨੂੰ ਖੁਦ ਨਹੀਂ ਪਤਾ ਕਿੱਥੇ ਆਏ।
ਰਾਮਬਾਗ।
ये तोते असली है कि नकली देखे आपने?
ओरिजिनल, ओरिजिनल, असली।
ਅਸਲੀ ਤੋਤਾ।
असली तोता।
ਕੀ ਖਾਣ ਲੱਗਾ? ਖੈਣੀ ਚੈਣੀ?
खैनी चैनी।
ਇਹ ਰਾਜੂ ਮਿਲਿਆ ਇੱਥੇ ਆਪਾਂ ਨੂੰ, ਇਹਨੂੰ ਲੈ ਜਾਣਾ ਉੱਥੇ ਨਾਲ ਹੀ ਅੰਮ੍ਰਿਤਸਰ।
ये बंद कर दूंगा पाजी, बात एक बार तुम्हारा बता दो।
ਬੰਦ ਕਰ ਦੇ। ਬਾਡੀ ਬਣਾਉਣੀ ਆ?
हाँ।
ਕਿੰਨੀ ਏਜ ਤੇਰੀ, ਉਮਰ ਕਿੰਨੀ ਤੇਰੀ ਦੱਸ?
30।
ਹੈ?
30।
30 ਸਾਲ?
हाँ।
ਕਿੰਨੇ ਬੱਚੇ ਆ?
तीन बेटी।
ਤਿੰਨ ਬੇਟੀ ਹੈ, ਠੀਕ ਆ। ਜਾ ਫਿਰ ਅੱਜ ਪ੍ਰਣ ਕਰਕੇ ਜਾ। ਇਹ ਮੇਰੇ ਤੋਂ ਨਾ ਬਹੁਤ ਮੋਟੀਵੇਸ਼ਨ ਲਈ, ਬੜਾ ਪ੍ਰਭਾਵ ਹੋਇਆ, ਕਹਿੰਦਾ ਭਾਜੀ ਮੈਂ ਬਾਡੀ ਬਣਾਉਣੀ ਆ। ਪੱਕੀ ਬਾਤ ਹੈ?
बिल्कुल डन।
तो फिर 30 साल है तो ਬਣ। ਚਲੋ ਠੀਕ ਹੈ, ਕੋਈ ਗੱਲ ਨਹੀਂ, ਦਿਲ ਹੋਣਾ ਚਾਹੀਦਾ। ਆ ਖੈਣੀ ਚੈਣੀ ਖਾ ਰਿਹਾ ਹੁਣ। ਕੱਬ ਅੱਜ ਬੰਦ ਕਰਕੇ ਜਾਣਾ, ਜਿਤਨੀ ਖਾ ਲਾ जहाँ पे ਖਾ ਲਾ।
हाँ।
ਇੰਡੀਆ ਜਾ ਕੇ ਨਹੀਂ ਖਾਣੀ।
टोटल बंद।
ਓ ਲੈ, ਸਭ ਤੋਂ ਵੱਡੀ ਮੋਟੀਵੇਸ਼ਨ ਵੇਲੋ ਇਹੋ ਹੁੰਦੀ ਜੇ, ਇਹ ਹੁੰਦਾ ਜੇ ਸਭ ਤੋਂ ਵੱਡਾ ਭਲਾ।
जहाँ खाते हुए मिला मैं वहाँ मारना चालू।
ਚੱਲ ਠੀਕ ਹੈ, ਕਹਿੰਦਾ जहाँ मैं खाता हुआ मिलूंगा वहाँ मार देना।
इंडिया में, हाँ।
इंडिया में।
हाँ।
बाहर आके खाना ਵਾ?
नहीं तो बाहर आके खाऊंगा कहाँ? मिलने को तो होना।
ਚੱਲ ਠੀਕ ਹੈ, ਬਹੁਤ ਧੰਨਵਾਦ।
Tiger, come on.
ਭਾਜੀ, ਕੀ ਨਾਮ ਹੈ, ਕਿਹੜਾ ਇਹ ਦੱਸਿਓ।
Siberian tiger.
Siberian tiger. ਸੁਸਤ ਆਏ ਕਿਉਂ ਰਾਜੂ?
क्या हुआ? खाने को नहीं दिया उसको?
ਖਾਣੇ ਕੋ ਨਹੀਂ ਦੀ ਇਹਨੂੰ? ਖੈਣੀ ਚੈਣੀ ਲਵਾ ਮਾੜੀ ਜੀ।
हाँ, खाने चाहिए नहीं खाएंगा, आ जा।
ਇਹਨੂੰ ਖੈਣੀ ਖਵਾ।
क्या खाने चाहिए नहीं खा ले।
ਨਹੀਂ, ਇਹ ਨਹੀਂ ਕੁਛ ਕਹਿੰਦਾ, ਜਾ ਮੂੰਹ ਦੇ ਵਿੱਚ ਲਾਇਆ ਬੁੱਲਾਂ ਮਾੜੀ ਜੀ।
नहीं आएगा इधर, नहीं देखेगा बोलता हूँ।
ਬੈਠਾ ਹੀ।
ओके, मत देख जा।
ਉਤਨਾ ਸਪੀਡ ਦਾ ਆ, ਆਜ਼ਾਦੀ ਚੀਤੇ ਦੀ ਹੁੰਦੀ ਆ। ਬਾਕੀ ਵੇਖ ਲਓ, ਮੇਰੇ ਹਿਸਾਬ ਨਾਲ ਚੀਤਾ ਹੀ ਆ। ਵੇਖੋ, ਹਾਂ ਆਹ।
ਬਿਊਟੀਫੁਲ। ਰਾਜੂ, ਇਹ ਕੀ ਆ?
चीता आया क्या?
ਹਾਂ, ਕੀ ਆ ਇਹ?
ये चीता मेरा दोस्त है।
ਚੀਤਾ। ਦੋਸਤ ਹੈ ਤੇਰਾ? ਜੇ ਦੋਸਤ ਹੈ, ਜਾ ਇਹਨੂੰ ਹੱਥ ਲਾ, ਰੁਪਈਆ ਤੈਨੂੰ ਦਊਂਗਾ ਲੱਖ।
ए।
ਓਏ, ਹੱਥ ਲਾ ਦੇ ਜਾ।
ए चिंपांजू।
ਪੰਜੂ, ਓਏ ਮਾਮਾ, ਇਹਦੇ ਵਿੱਚ ਦੀ ਹੱਥ ਲਾ, ਉਂਗਲ, ਉਂਗਲ ਲਾ ਦੇ।
चला।
ਲਾਗੇ ਜਾ।
चिंपांजू।
ਇਹਦੇ ਲਾਗੇ ਜਾ।
साला भूल गए।
ਉਹ ਵੈਸੇ ਉਂਗਲ ਲਾ ਮਾੜੀ ਜਿਹੀ ਵਿੱਚ ਦੀ, ਉਂਗਲ ਕੱਢ, ਤੇਰੀ ਖਾਂਦਾ ਭਲਾ। ਲਾਗੇ ਤੇ ਜਾ, ਕਰ ਉਂਗਲ, ਉਂਗਲ ਕਰ, ਉਂਗਲ ਕਰ।
ले।
ਕਮ ਕਮ ਕਰਨ ਨੂੰ ਕਿ ਆ ਜਾ।
ले।
ਉਂਗਲ ਤੇ ਕਰ ਫੁੱਫੜਾ, ਡਰਦਾ ਹੁਣ। What is this? Which name? ਆ ਜਿਹੜਾ ਵੇਖਣ ਡਿਆ, ਵੀਡੀਓ ਬਣਾਉਣ ਡਿਆ ਫੁੱਫੜਾ ਦਾ, ਇਹਨਾਂ ਨੂੰ ਕਹਿੰਦੇ ਕੀ ਆ?
इसे?
ਹਾਂ।
वो छोटा मगरमच्छ।
ਲੈ, ਛੋਟਾ ਮਗਰਮੱਛ ਜੀ। ਆ ਭਾਜੀ ਹੈਗੇ ਸਾਡੇ, ਸ਼ਿਪ ਦੇ ਵਿੱਚ ਜੌਬ ਕਰਦੇ, ਪੜ੍ਹੇ ਲਿਖੇ। ਇਹ ਦੱਸਣ ਕੀ ਨਾਮ ਹੈ।
छोटा मगरमच्छ।
ਭਾਜੀ, ਕੀ ਨਾਮ ਹੈ?
ਮੈਨੂੰ ਆਪ ਨਹੀਂ ਪਤਾ।
ਚਲੋ ਫਿਰ ਵੇਖਣ ਕਿਹੜਾ ਇਹ।
ਮੈਨੂੰ ਲੱਗਿਆ ਮੈਂਗਰੋਵ ਹੈ, ਲੇਕਿਨ ਮੈਂਗਰੋਵ ਨਹੀਂ ਹੈ, ਕੁਝ ਹੋਰ ਹੈ। ਮੈਂ ਦੇਖ ਕੇ ਦੱਸਦਾ ਕਿੱਧਰ ਹੈ।
ਸਫਾਰੀ ਵਰਲਡ, ਇਸ ਤੋਂ ਬਾਅਦ ਹੋਏਗਾ ਕਾਓ ਸ਼ੋ, ਉਸ ਤੋਂ ਬਾਅਦ ਹੋਏਗਾ ਟਾਈਗਰ ਸ਼ੋ। ਆ ਸਾਰਾ ਸਫਾਰੀ ਵਰਲਡ ਆ। ਬੈਂਕਾਕ ਕੋਈ ਵੀ ਆਓ, ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ ਇੱਥੇ ਸਫਾਰੀ ਵਰਲਡ। ਆਪਣੀ ਐਕਟੀਵਿਟੀਆਂ ਵਿੱਚੋਂ ਵੀ ਮੈਂਸ਼ਨ ਕਰੋ। ਹਾਂਜੀ, ਮਾਮਾ ਜੀ ਨੇ ਪੁੱਛਿਆ। ਮਾਮਾ, ਇੱਧਰ ਆਓ, ਇਹ ਦੱਸਣ ਕੀ ਨਾਮ ਹੈ। ਇੱਧਰ ਆਓ।
ਹਾਂ।
YouTube ਤੇ ਤੁਹਾਡੀ ਵੀਡੀਓ ਪੈਣੀ ਹੈ। ਉਹ ਦੱਸੋ ਕੀ ਨਾਮ ਇਹਨਾਂ ਦਾ। ਜੇ ਮਾਮਾ ਜੀ ਦੱਸ ਦੇਣਗੇ ਨਾ, ਅਗਲਾ Thailand ਦਾ ਟੂਰ ਫ੍ਰੀ।
ਛੋਟੀ ਬਿੱਲੀ।
ਕਹਿੰਦੇ ਛੋਟੀ ਬਿੱਲੀ, ਟੂਰ ਕੈਂਸਲ। ਕਰੋ ਚੈੱਕ। ਇਹ ਪਤਾ ਨਹੀਂ ਕਿਹੜੇ ਜਾਨਵਰ ਆ, ਪਤਾ ਨਹੀਂ ਕੀ। ਮੈਂ ਪਹਿਲਾਂ ਸੋਚਿਆ ਬੰਦੇ ਹੀ ਆ, ਪਰ ਹੈਗੇ ਜਾਨਵਰ ਹੀ ਆ, ਪਰ ਸਿਖਾਏ ਬੜੇ ਆ। ਆਹ ਵੇਖ, ਪਤਾ ਨਹੀਂ, ਮਤਲਬ ਕਿ 84 ਲੱਖ ਜੂਨ ਦੇ ਆਪਾਂ ਕਹਿੰਦੇ ਆ ਨਾ, ਜਿੰਨੀ ਕੁਦਰਤ ਮੈਂ ਵੇਖੀ ਨਾ, 84 ਲੱਖ ਜੂਨ ਨਹੀਂ, 84 ਕਰੋੜਾਂ ਵਿੱਚ ਜ਼ਿਆਦਾ ਜੂਨ ਹੈਗੀ ਆ। ਵੇਖੋ, ਉਹ ਵੇਖੋ, ਉਹਦੀ ਐਕਟੀਵਿਟੀਆਂ ਵੇਖੋ। ਉਹ ਲੈ, ਅੱਜ ਉਹ ਲੈ, ਇੱਕ ਉਹ ਹੀ ਇੱਧਰ ਹੀ ਲੈ। ਤੇ ਤਾਂ ਮੈਂ ਤੁਹਾਨੂੰ ਇੱਥੇ ਇੰਡੀਆ ਬੈਠਿਆ, ਮੈਂ ਕਿਹਾ ਤੁਸੀਂ ਵੇਖ ਵੂਖ ਲਓਗੇ। ਬਾਕੀ ਮੇਰੇ ਕੋਲ ਟਾਈਮ ਲੱਗਾ ਹੀ ਨਹੀਂ ਹੈ, ਕਿਉਂਕਿ ਬਿਜ਼ੀ ਬਹੁਤ ਜ਼ਿਆਦਾ ਵਲੌਗ ਬਣਾਉਣ ਲਈ ਨਾ, ਫੋਨ ਜਿਹੜਾ ਇੱਕ ਬੰਦੇ ਦੇ ਹੱਥ ਦੇ ਵਿੱਚ ਹੀ ਹੈ। ਹੁਣ ਕੱਲਾ ਰਾਣਾ ਵੀ ਕੀ ਕਰੇ। ਅਜੇ ਕੱਲ੍ਹ ਮਿਹਨਤ ਨਹੀਂ ਲੱਗੀ ਆ, ਡਬਲ ਮਸਲ ਲਾਵਾਂਗੇ।
Are looking forward to the opportunity of providing you the highest level of safety and service that Vistara is proud of having. Weather forecast.